ਅੱਛਾ, ਆ ਪਿੱਛੋਂ ਓਪਨ ਬਣਾ ਰੱਖਿਆ, ਖੁੱਲਾ ਕਿਚਨ ਤੇ।
ਹਾਂ, ਇਹ
ਮਤਲਬ ਕਿ ਅੱਗੇ ਸ਼ਹਿਰ ਵਾਲਾ ਘਰ ਹੋ ਗਿਆ ਆਪਾਂ ਕਹੀਏ, ਮਗਰ ਪਿੰਡ ਵਾਲਾ ਘਰ ਹੋ ਗਿਆ।
ਜਮਾ ਪਿਓਰ ਪਿੰਡ ਵਾਲਾ ਘਰ ਹੈ ਜੀ। ਹੁਣ ਇੱਧਰ ਵੇਖੋ ਜੀ, ਇੱਧਰ ਆਓ।
ਉਹ ਤਾਂ ਆ ਫਰਸ਼ ਤੋਂ ਹੀ ਪਤਾ ਲੱਗੀ ਜਾਂਦਾ ਨਾ ਵੀ ਅੱਜ ਕੱਲ੍ਹ ਲੋਕੀ ਟਾਈਲਾਂ ਲਵਾਉਂਦੇ, ਤੁਸੀਂ ਇੱਥੇ ਆ ਪਿੰਡ 'ਚ ਪਿੰਡ ਦੇ ਹਿਸਾਬ ਨਾਲ ਫਰਸ਼ ਲਵਾਇਆ।
ਹਾਂ,
ਆਪਾਂ ਉੱਪਰੋਂ ਜਾ ਕੇ ਵਿਖਾਵਾਂਗੇ ਨਾ ਵੀ ਕਿੰਨਾ ਸੋਹਣਾ ਵਿਊ ਆਈ ਜਾਂਦਾ ਇੱਥੇ।
ਪਾਣੀ ਪੂਣੀ ਡੁੱਲਦਾ ਰਹਿੰਦਾ, ਕੰਮ ਧੰਦਾ ਕਰਨ ਨੂੰ।
ਠੀਕ ਹੈ।
ਇਹ ਸਹੀ ਤਾਂ ਜੀ ਅਸਲ ਤਾਂ ਘਰ ਇਹ ਹੈ, ਜਿਵੇਂ ਇੱਥੇ ਮੰਜੇ ਮੁੰਜੇ ਡਾਏ ਬੈਠ ਕੇ ਇੱਥੇ ਜਿਵੇਂ ਰੋਟੀ ਪਾਣੀ ਖਾਣ ਲਈ ਮੰਜੇ ਹੋ ਗਏ।
ਬੈਠਕ ਹੋ ਗਈ ਇੱਥੇ ਆਹ ਵਾਲੀ। ਆ ਚੁੱਲ੍ਹੇ ਵਾਸਤੇ।
ਆਹ ਓਪਨ ਕਿਚਨ ਹੋ ਗਈ ਜੀ।
ਠੀਕ ਹੈ।
ਇੱਥੇ ਸਿਲੰਡਰ ਰੱਖਿਆ ਜਾਊ, ਚਿਮਣੀ ਤਾਂ ਲੱਗ ਜੂਗੀ।
ਠੀਕ ਹੈ।
ਤੇ ਜਿਹੜਾ ਆਹ ਬਣਾਇਆ ਜੀ ਖਾਨੇ ਦੀ ਛੱਤ ਨਹੀਂ ਪਾਈ ਉੱਪਰ।
ਠੀਕ ਹੈ।
ਇਹਦੇ 'ਚ ਚੁੱਲ੍ਹੇ ਬਣਨਗੇ ਜੀ ਇੱਥੇ ਸਾਈਡ, ਇੱਥੇ ਵਿਚਾਲੇ।
ਮਤਲਬ ਜਿਵੇਂ ਆਪਾਂ ਅੱਜ ਕੱਲ ਸ਼ਹਿਰਾਂ ਵਾਲੇ ਕਹਿ ਦਿੰਦੇ ਆ ਨਾ ਵੀ ਆਪਣਾ ਓਪਨ ਸਪੇਸ ਕਰਕੇ ਤੇ ਆਪਦਾ ਸਾਈਡ ਤੇ ਵੀ ਉਹ ਕਰਦੇ ਆ।
ਹਾਂ, ਇੱਥੇ ਚੁੱਲ੍ਹੇ ਬਣਾ ਕੇ ਜੀ ਧੂੰਆਂ ਤਾਂ ਚਲਾ ਜਾਊਗਾ।
ਠੀਕ ਹੈ, ਬਾਰਬੀਕਿਊ ਕਰਦੇ ਹੁੰਦੇ ਉਹ ਚੀਜ਼ ਇੱਥੇ ਹੋ ਗਈ।
ਹਾਂ, ਉਹ ਚੀਜ਼ ਹੈ ਜੀ, ਹਾਂਜੀ।
ਠੀਕ ਹੈ, ਵੀ ਤੰਦੂਰ ਇੱਥੇ ਬਾਲਣਗੇ, ਚੁੱਲ੍ਹਾ ਇੱਥੇ ਬਾਲਣਗੇ। ਆਹ ਕਿਚਨ ਹੋ ਗਈ ਤੇ ਮਗਰ ਆਹ ਸਟੋਰ ਹੋ ਗਿਆ ਕਿਚਨ
ਇਹ ਸਟੋਰ ਹੋ ਗਿਆ ਜੀ, ਕੋਈ ਸਮਾਨ ਵਗੈਰਾ ਰੱਖਣ ਵਾਲਾ ਜੀ।
ਠੀਕ ਹੈ।